ਸੀ ਵੀ ਜਿਹੜਾ ਕਿ ਇਹਨਾਂ ਨੂੰ ਸਾਨੂੰ ਪਤਾ ਲੱਗ ਜੇ ਵੀ ਜਿਹੜਾ ਜਿਹੜੇ ਫਲਿੱਕਰ ਦੀ ਲਾਈਟ ਆ ਜਗਾਉਣੀ, ਉਹ ਜਾਣਕਾਰ ਤੋਂ ਬਿਨਾਂ, ਜਿਹਨੇ ਵੈਨ ਨਾ ਚਲਾਈ ਹੋਵੇ, ਉਹ ਨਹੀਂ ਹੁੰਦਾ। ਤੇ ਸਾਡਾ ਸ਼ੱਕ, ਜਿਹੜੀ ਲੰਕਾ ਹਮੇਸ਼ਾ ਘਰ ਦਾ ਭੇਤੀ ਢਾਉਂਦਾ, ਸਾਡਾ ਸ਼ੱਕ ਬਿਲਕੁਲ ਸਹੀ ਨਿਕਲਿਆ ਵੀ ਇਹ ਵੀ ਜਿਹੜਾ ਕ੍ਰਾਈਮ ਹੈ ਜਿਹੜਾ ਮਨਜਿੰਦਰ ਮਣੀ ਤੋਂ ਸ਼ੁਰੂ ਹੋਇਆ ਤੇ ਉਹਨੂੰ ਕਰ ਲਿਆ। ਤੇ ਹਾਂ।
ਸਰ, ਇੱਕ ਸਵਾਲ। ਸਰ, ਜਿਨ੍ਹਾਂ ਨੇ ਇਹ ਸਾਰੀ ਡਕੈਤੀ ਨੂੰ ਅੰਜਾਮ ਦਿੱਤਾ ਜੀ, ਜਿਵੇਂ ਕਿ ਨਵੇਂ ਸੀਗੇ ਜੀ, ਇਹਨਾਂ ਨੇ ਸਰ ਗਲਤੀਆਂ ਬਹੁਤ ਕੀਤੀਆਂ ਹੋਣਗੀਆਂ।
ਦੇਖੋ, ਇਹੀ ਤਾਂ ਅਸੀਂ ਰਿਮਾਂਡ ਕਾਹਦੇ ਲਈ ਮੰਗਦੇ ਹੁੰਨੇ ਆ? ਉਹ ਇਹ ਇਹ ਗਲਤੀਆਂ ਲੱਭਣ ਲਈ ਰਿਮਾਂਡ ਕਰਦੇ ਹੁੰਨੇ ਆ। ਕ੍ਰਿਮੀਨਲ ਆਪਦੀ ਗੱਲ ਲੁਕਾਉਂਦਾ ਹੁੰਦਾ, ਅਸੀਂ ਰਿਮਾਂਡ ਲਵਾਂਗੇ ਤੇ ਉਹਦੇ ਮੁਤਾਬਕ ਅੱਗੇ ਉਹਨੂੰ ਸ਼ੋਅ ਕਰਾਂਗੇ।
ਕੰਪਨੀ ਦੇ ਅਗੇਂਸਟ ਵੀ ਕੋਈ ਕਾਰਵਾਈ ਕੀਤੀ ਜਾਵੇ?
ਸਰ, ਇੰਨੀ ਵੱਡੀ ਅਮਾਉਂਟ ਇਹਨਾਂ ਨੇ ਲੁੱਟ ਕੀਤੀ, ਕੀ ਸੋਚਣਾ ਕੀਤੀ ਵੀ ਕੀ ਕਿਸ?
ਰਾਤੇ ਰਾਤ ਅਮੀਰ ਹੋਣ ਦਾ ਸੁਪਨਾ ਜਿਹੜਾ ਨੌਜਵਾਨ ਗਲਤਫਹਿਮੀ ਦੇ ਵਿੱਚ ਹੈ। ਇਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਦੇਖੋ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਬਹੁਤ ਜਿਹੜੇ ਸੋਬਰ ਪਰਿਵਾਰ, ਜਿਹੜੇ ਕਹਿ ਦੋ ਵੀ ਜਿਹੜੇ ਕਿ ਬਹੁਤ ਡਾਊਨ ਟਰੋਡਡ ਪਰਿਵਾਰ ਹੈ, ਜਿਹੜੇ ਕਿ ਰੋਜੀ ਰੋਟੀ ਲਈ ਮਤਲਬ ਉਹ ਕਰਦੇ ਆ, ਪਰ ਇਹਨਾਂ ਨੂੰ ਇੱਕ ਇਹੋ ਜਿਹਾ ਸੁਪਨਾ ਦਿਖਿਆ। ਪਰ ਇਹ ਤੇਜ਼ ਬਹੁਤ ਸੀਗੇ। ਪੌੜੀ ਆਪਦੀ ਫਲੈਕਸੀਬਲ ਪੌੜੀ ਤੁਹਾਨੂੰ ਉਹ ਸ਼ਾਇਦ ਉਹ ਲਿਆਂਦੀ ਨਹੀਂ, ਜਿਹੜੀ ਉਹ ਇਕੱਠੀ ਹੋ ਜਾਂਦੀ ਹੈ। ਉਹ ਪੌੜੀ ਕਿੱਥੋਂ ਲਈ, ਬੈਗਸ ਕਿੱਥੋਂ ਲਏ, ਜਿਹੜਾ ਸਮਾਨ ਤੋੜਨ ਲਈ ਕਟਰ ਕਿੱਥੋਂ ਲਿਆ? ਪਰ ਇਨਸਾਈਡ ਮਨਜਿੰਦਰ ਮਣੀ ਵੱਲੋਂ ਉਹਨੇ ਕਹਿ ਦਿੱਤਾ ਸੀ, ਇਹ ਤਾਂ ਰਾਤ ਦੀ ਗੱਲ ਕੀ ਹੈ, ਜਦੋਂ ਪਲਾਨ ਕਰ ਰਹੇ ਸੀ, ਇਹ ਕਹਿੰਦਾ ਜੀ ਜਦੋਂ ਸਾਰੀਆਂ ਕੈਸ਼ ਵੈਨ ਚਲੀ ਜਾਂਦੀਆਂ, ਦਿਨੇ ਵੀ ਆ ਜਾਓ ਜੇ, ਦਿਨੇ ਵੀ ਕੰਮ ਕਰਾ ਦਾਂਗੇ। ਫਿਰ ਡਰਦੇ ਸੀ ਵੀ ਦਿਨੇ ਕਿਤੇ ਆਸੇ-ਪਾਸੇ ਦੇਖ ਨਾ ਲਵੇ। ਉਹਨੇ ਕਿਹਾ ਫਿਰ ਰਾਤ ਤਾਂ ਫਿਰ ਆਰਾਮ ਨਾਲ ਆ ਜਾਵਾਂਗੇ। ਆਰਾਮ ਨਾਲ ਆਏ ਤੇ ਆਰਾਮ ਨਾਲ ਵਾਰਦਾਤ ਕਰਕੇ ਚਲੇ।
ਸਰ, ਸੀਐਮਐਸ ਕੰਪਨੀ ਦੀ ਕਿੰਨੀ ਕੁ ਵੱਡੀ ਇਹਦੇ ਵਿੱਚ ਲਾਪਰਵਾਹੀ ਹੈ? ਕਿਉਂਕਿ ਪਹਿਲਾਂ ਵੀ ਉਹਨਾਂ ਨੂੰ ਨੋਟਿਸ ਆਇਆ ਸੀਗਾ ਕਿ ਇਹ ਜਗ੍ਹਾ ਸੇਫ ਨਹੀਂ ਹੈਗੀ, ਇੱਥੇ ਇੰਨਾ ਕੈਸ਼ ਜਿਹੜਾ ਨਹੀਂ ਰੱਖ ਸਕਦੇ।
ਇਹ ਦੇਖੋ, ਕਿਸੇ ਤੇ ਸਾਡਾ ਪਰਪਸ ਇੱਥੇ ਕਿਸੇ ਤੇ ਇਲਜ਼ਾਮ ਲਾਉਣਾ ਨਹੀਂ, ਅਸੀਂ ਪ੍ਰੋਫੈਸ਼ਨਲ ਪੁਲਿਸ ਅਫਸਰ ਹਾਂ। ਪਰ ਦੁੱਖ ਇਸ ਗੱਲ ਦਾ ਹੁੰਦਾ ਹੈ, ਲਾਪਰਵਾਹੀ ਦੇ ਨਾਲ ਕੋਈ ਆਦਮੀ ਇਹ ਗੱਲ ਕਹਿੰਦਾ ਮੈਂ ਕਾਰ ਦੇ ਵਿੱਚ ਜਾ ਰਿਹਾ ਜੀ ਤੇ ਮੈਂ ਜੀ ਕਾਰ ਉਤਰ ਕੇ ਮੇਰਾ ਦਸ ਲੱਖ ਪਿਆ ਸੀ ਜੀ, ਮੈਂ ਉਤਰ ਕੇ ਬਾਥਰੂਮ ਕਰਨ ਲੱਗਿਆ ਜੀ, ਮੈਂ ਖੜ ਕੇ ਗੱਲਾਂ ਕਰਨ ਲੱਗਿਆ ਜੀ, ਮੇਰਾ ਦਸ ਲੱਖ ਕਿਸੇ ਨੇ ਕੱਢ ਲਿਆ। ਤੇ ਉਹ ਉਹ ਗੱਲ ਦੇ ਵਿੱਚ ਕਈ ਵਾਰੀ ਤਾਂ ਅਸੀਂ ਹੁੰਦਾ ਵੀ ਕ੍ਰਾਈਮ ਹੋਇਆ ਸੀ, ਟਰੇਸ ਕਰਨਾ, ਕਿਸੇ ਦੇ ਸਾਹਮਣੇ ਪਰੋਸ ਕੇ ਲੱਖਾਂ ਕਰੋੜਾਂ ਰੁਪਇਆ ਰੱਖੋਗੇ ਤੇ ਕਿਸੇ ਦਾ ਵੀ ਇਮਾਨ ਤੇ ਮਨ ਜਿਹੜਾ ਡੋਲ ਸਕਦਾ। ਇਹ ਕੰਪਨੀ ਦੀ ਵੀ ਇਹੀ ਜਿਹੜੀ ਨਲਾਇਕੀ ਰਹੀ।
ਸਰ, ਕੋਈ ਇਨਸਪਾਇਰ ਤਾਂ ਨਹੀਂ ਹੋਏ ਕੋਈ ਕ੍ਰਾਈਮ ਸੀਰੀਜ਼ ਵੇਖ ਕੇ ਜਾਂ ਕਿਸੇ ਤਰ੍ਹਾਂ ਦੀ, ਕਿਉਂਕਿ ਇਹ ਸਾਰੀ ਲੁੱਟ?
ਇਹ ਇਹਦਾ ਇਹਦਾ ਇੱਕ ਪਿਕਚਰਾਂ ਦੇ ਵਿੱਚ ਇੱਕ ਮੋਨਾ ਕਰੈਕਟਰ ਤੁਸੀਂ ਦੇਖਿਆ ਹੋਣਾ, ਇਹਦਾ ਨਾਂ ਛੋਟਾ ਮਨਦੀਪ ਦਾ ਨਾਮ ਮੋਨਾ ਹੈ। ਮੋਨਾ ਦੇ ਨਾਲ ਇੱਕ ਹੋਰ ਤਖੱਲਸ ਵੀ ਲਾਉਂਦੇ ਹੁੰਦੇ ਆ, ਮੈਂ ਉਹ ਯੂਜ਼ ਨਹੀਂ ਕਰਨਾ ਚਾਹੁੰਦਾ, ਬਟ ਉਹ ਮੋਨਾ ਦੇ ਨਾਲ ਇਹਦਾ ਜਿਹੜੀ ਮੋਨਾ ਜਿਹੜੀ
ਤਾਂ ਸਰ ਕਹਿ ਸਕਦੇ ਕਿ ਸਰ ਕਹਿ
ਸਰ, ਕੈਸ਼ ਕਿੱਥੇ ਲੁਕੋਇਆ ਹੋਇਆ ਸੀ, ਕਿੱਥੋਂ ਰਿਕਵਰ?
ਇਹ ਇਹਦਾ ਕੁਛ ਕੈਸ਼ ਹੈ ਸਾਨੂੰ ਕਾਰ ਦੇ ਵਿੱਚੋਂ, ਜਿਹੜੀ ਕਾਰ ਦੇ ਵਿੱਚ ਹੀ ਅਜੇ ਖੜਾ। ਹੁਣ ਕੈਸ਼ ਰੱਖਣਾ ਕਿੱਥੇ ਹੈ, ਲਿਜਾਣਾ ਕਿੱਥੇ, ਐਡਾ ਖਪਾਉਣਾ ਕਿੱਥੇ ਹੈ? ਪੰਜ ਪੰਜ ਸੌ ਦੇ ਨੋਟ ਹੈ, ਇੱਕਦਮ ਖਰੀਦ ਕਰਾਂਗੇ। ਡੀਪੀਆਰਓ ਸਾਹਿਬ ਆਏ ਹੋਣੇ ਆ, ਮੈਂ ਉਹਨਾਂ ਨੂੰ ਕਹੂੰਗਾ ਸ਼ੇਅਰ ਕਰਨਗੇ। ਇਹਦੇ ਬ੍ਰਦਰ ਨੇ, ਜਿਹੜੀ ਹੈਗੀ ਆ ਮਨਦੀਪ ਦੇ ਬ੍ਰਦਰ ਨੇ ਇੱਕ ਪਾਇਆ ਨੋਟਾਂ ਦਾ ਇੱਕ ਛੋਟਾ ਜਿਹਾ ਇੰਸਟਾਗ੍ਰਾਮ ਤੇ ਸਟੋਰੀ ਪਾਈ ਆ। ਉਹ ਤੋਂ ਬਾਅਦ ਉਹ ਕੁਝ ਨੋਟਾਂ ਦਾ ਪੰਜ ਪੰਜ ਸੌ ਦਾ ਰੱਖ ਕੇ ਵੀ ਯਾਰਾਂ ਦੇ ਕੋਲ ਨੋਟ ਐਂ ਚੱਲਦੇ, ਉਹ ਉਹ ਜਿਹੜੀ ਨੋਟਾਂ ਦੀ ਛੋਟੀ ਜਿਹੀ ਸਟੋਰੀ ਹੈ ਉਹ ਪਾਈ ਆ, ਉਹ ਸਾਨੂੰ ਉਹ ਸਟੋਰੀ ਵੀ ਰਿਕਵਰ ਹੋਈ ਹੈ।
ਕਮਿਸ਼ਨਰ ਸਾਹਿਬ, ਇਹ ਆਏ ਕਿਹਦੇ ਉੱਤੇ ਸੀ ਮਤਲਬ?
ਇੱਥੇ ਪਹੁੰਚੇ ਕਿੱਦਾਂ
ਕੈਸ਼ ਵੈਨ ਨੂੰ ਲੈ ਕੇ ਫਰਾਰ ਹੋਏ, ਆਏ ਕਿਹਦੇ ਉੱਤੇ ਸੀ ਇਹ?
ਨਹੀਂ, ਆਏ ਇੱਕ ਕਾਰ ਤੇ ਇੱਕ ਦੋ ਮੋਟਰਸਾਈਕਲ, ਪੰਜ ਜਾਣੇ ਮੋਟਰਸਾਈਕਲਾਂ ਤੇ ਦੋਵਾਂ ਤੇ ਪੰਜ ਜਾਣੇ ਕਾਰ।
ਸਰ, ਕੰਪਨੀ ਵੱਲੋਂ ਕੋਈ ਕਾਰਵਾਈ ਹੋਈ ਕੰਪਨੀ ਵੱਲੋਂ?
ਕੰਪਨੀ ਤੇ ਦੇਖੋ ਜੀ, ਆ ਹੁਣ ਤੁਹਾਨੂੰ ਮੈਂ ਬੜਾ ਲੰਮਾ ਚੌੜਾ ਐਕਸਪਲੇਨ ਕੀਤਾ, ਮਤਲਬ ਇਹ ਤਾਂ ਹੁਣ ਤੁਸੀਂ ਤਾਂ ਸਾਥੋਂ ਪੈਸੇ ਮੰਗਣੇ ਆ, ਹੁਣ ਨਾ ਤਾਂ ਮੇਰੇ ਕੋਲੇ ਹੈਗੇ ਆ, ਨਾ ਫੜੇ ਹੋਏ ਬੰਦਿਆਂ ਕੋਲੇ ਹੈਗੇ ਆ, ਜਾਂ ਕੰਪਨੀ ਦੱਸੂਗੀ ਤੇ ਜਾਂ ਇਹ ਪੰਜੇ ਜਾਣੇ ਦੱਸਣਗੇ। ਅਸੀਂ ਬਰਾਬਰ ਬਹਾ ਲੈਣੇ ਆ, ਕੋਈ ਪੂਰੇ ਤਾਂ ਪੈਸੇ ਕਰਾ ਕੇ ਛੱਡਾਂਗੇ ਜਿੰਨੇ ਹੋਏ ਆ।
ਸਿੱਧੂ ਸਰ, ਕੋਈ ਹੋਰ ਵੀ ਇਨਵੋਲਵਮੈਂਟ ਇਹਦੇ ਵੀ ਸਾਹਮਣੇ ਆ ਰਹੀ ਹੈ? ਜਿਹੜੇ ਵੀ ਦਸ ਆਏ ਸੀ, ਇੱਕ ਡਾਕੂ ਹਸੀਨਾ ਤੁਸੀਂ ਦੱਸਿਆ ਤੇ ਬਾਕੀ ਨੌ, ਇਸ ਤੋਂ ਇਲਾਵਾ ਕੋਈ ਹੋਰ ਲੋਕਾਂ ਦੀ ਵੀ ਇਨਵੋਲਵਮੈਂਟ? ਕੋਈ ਲੌਜਿਸਟਿਕ?
ਨਹੀਂ ਨਹੀਂ, ਇਹਨਾਂ ਨੇ ਇੱਕੋ ਜਿਵੇਂ ਕਹਿ ਦੋ ਆਪਦੇ ਟੀਵੀ ਦੇਖਦੇ ਆ, ਆਪਦੇ ਸੀਰੀਅਲ ਦੇਖਦੇ ਆ, ਆਪਦੇ ਸੁਣਦੇ ਆ ਤੇ ਰਾਤੋਂ ਰਾਤ ਅਮੀਰ ਹੋਣ ਦਾ ਸੁਪਨਾ ਲੈ ਕੇ ਜਿਹੜੇ ਉਹ ਚੱਲੇ ਆ, ਤੇ ਉਹ ਉਹਦੇ ਵਿੱਚ ਇੱਕ ਗੈਂਗ ਜਿਹਨੂੰ ਇਕੁਅਲ ਪਾਰਟਨਰ ਆ, ਜਿਹੜੇ ਡਾਕੂ ਹਸੀਨਾ ਸੁੰਦਰੀ ਆ, ਜਿਹੜੀ ਮੋਨਾ ਜਿਹਦਾ ਨਾਂ ਆ, ਤੇ ਇੱਕ ਉਹਦੇ ਨਾਲ ਜਿਹੜਾ
ਇਹਨਾਂ ਦਾ ਪਹਿਲਾ ਕ੍ਰਾਈਮ ਸੀਗਾ, ਪਹਿਲਾ ਕ੍ਰਾਈਮ ਇਹਨਾਂ ਦਾ ਡਾਕੂ ਸੀਗੇ।
ਉਹ ਹਜੇ ਫੜੇ ਜਾਣ ਤੋਂ ਬਾਅਦ ਪਤਾ ਲੱਗੂ। ਮੁੱਢਲੇ ਤੌਰ ਤੇ ਇਹ ਲੱਗਦਾ ਪਹਿਲਾਂ, ਪਰ ਉਹ ਜਿਹੜਾ ਐਡੀ ਵੱਡੀ ਪਲਾਨ ਕਰਦਾ ਕਿਤੇ ਹੋਰ ਨਾ ਹੋਵੇ। ਉਹਦੀ ਫੋਟੋ ਤੁਸੀਂ ਫਲੈਸ਼ ਕਰ ਦੋਗੇ ਤਾਂ ਬਹੁਤ ਸਾਰਾ ਕ੍ਰਾਈਮਸ ਮੈਨੂੰ ਲੱਗਦਾ ਤੁਹਾਡੇ ਰਾਹੀਂ ਮਦਦ ਸਭ ਤੋਂ ਜ਼ਿਆਦਾ ਜੇ ਪੁਲਿਸ ਰੋਲ ਅਦਾ ਕਰਦੀ ਹੈ ਤਾਂ ਪ੍ਰੈਸ ਤੇ ਮੀਡੀਆ ਦਾ ਰੋਲ ਹੁੰਦਾ। ਤੁਹਾਡੇ ਵੱਲੋਂ ਪੋਜ਼ਿਟਿਵਿਟੀ ਨਾਲ ਦਿੱਤੀਆਂ ਖਬਰਾਂ, ਜਿਹਦੇ ਨਾਲ ਅਸੀਂ ਤੁਹਾਡੇ ਵੱਲੋਂ ਦਿੱਤੀ ਸ਼ਾਬਾਸ਼ ਦੇ ਨਾਲ ਹੀ ਅਸੀਂ ਕੰਮ ਕਰਦੇ ਹਾਂ।
ਸਰ, ਅਰੈਸਟ ਕਿੱਥੋਂ ਹੋਏ ਹੈ ਜਿੰਨੇ ਵੀ ਜਿਹੜੇ ਕੇਸ ਹੁਣ ਤੱਕ ਦੇ?
ਇਹ ਵੱਖ-ਵੱਖ ਥਾਵਾਂ ਤੋਂ ਹੋਇਆ ਜੀ, ਵੱਖ-ਵੱਖ ਟੀਮਾਂ ਦੇ ਵਿੱਚ ਹੋਇਆ। ਕੁਝ ਬਰਨਾਲੇ ਤੋਂ ਅਰੈਸਟ ਹੋਇਆ ਤੇ ਕੁਝ ਇਹਦੇ ਵਿੱਚੋਂ ਸਾਨੂੰ ਜਗਰਾਉਂ ਏਰੀਏ ਚੋਂ ਅਰੈਸਟ ਹੋਏ ਆ।
ਓਕੇ।
ਵੱਖ-ਵੱਖ ਟੀਮਾਂ ਦੇ ਵਿੱਚ ਆ ਡਿਟੇਲ ਤੁਹਾਨੂੰ ਪ੍ਰੈਸ ਨੋਟ ਦਿੱਤਾ, ਉਹਦੇ ਵਿੱਚੋਂ ਗੱਲ
ਸਰ, ਇਹ ਆਪਸ ਵਿੱਚ ਡਿਵਾਈਡ ਕਿਵੇਂ ਕੀਤਾ? ਡਿਵਾਈਡ ਕਰਨਾ ਸੀਗਾ ਹਜੇ ਸਰ?
ਨਹੀਂ, ਹਜੇ ਮੋਟੇ ਤੌਰ ਤੇ ਇਹਨਾਂ ਨੇ ਇਹ ਕਿਹਾ ਸੀਗਾ ਵੀ ਆਪਣਾ ਸਾਰਿਆਂ ਦਾ ਪਰਸੈਂਟੇਜ ਬਰਾਬਰ ਹੋਊਗਾ, ਉਹਦੇ ਵਿੱਚ ਉਹਨੂੰ ਕਰਾਂਗੇ, ਤੁਸੀਂ ਫਿਕਰ ਨਾ ਕਰਿਓ ਜੇ ਪੈਸਿਆਂ ਦਾ ਕਰ ਲਾਂਗੇ। ਹਜੇ ਕਾਹਲੀ ਦੇ ਵਿੱਚ ਜਿਹੜੀ ਉਹਨੂੰ ਹੋ ਜਾਓ, ਹਜੇ ਉਹਨਾਂ ਨੇ ਜਿੰਨੇ ਵੰਡੇ ਸੀ ਉਹ ਅਸੀਂ ਰਿਕਵਰ ਕਰ ਲਏ। ਇਹ ਅੰਦਾਜ਼ਾ ਇਹ ਹੈਗਾ ਮਨਦੀਪ ਕੋਲੇ ਹਜੇ ਕੋਈ ਜਿਹੜਾ ਕਾਫੀ ਅਮਾਉਂਟ ਹੈ ਜਿਹੜਾ ਮਨਦੀਪ ਕੋਲੇ, ਪਰ ਅੱਠ ਕਰੋੜ ਉਣੰਜਾ ਲੱਖ ਤੇ ਕੁਐਸਚਨ ਮਾਰਕ ਖੜਾ ਹੋ ਗਿਆ।
ਸਰ, ਲੀਡਰ ਕੌਣ ਹੈ ਸੀ? ਕਿਹੜੀ ਡਾਕੂ ਸੀ ਨਹੀਂ ਮੇਨ ਸੀਗੀ ਜਿਹੜੀ ਹੈ, ਇਹੀ ਲੀਡਰ ਸੀਗੇ ਮੇਨ ਜਿਹਨੇ
ਨਹੀਂ, ਮਨਜਿੰਦਰ ਤੇ ਆਪਸੀ ਥੋੜਾ ਥੋੜਾ ਮੱਘ ਦਾ ਪਿਆਰ ਤੇ ਮਨਜਿੰਦਰ ਅਨਮੈਰਿਡ ਲੜਕਾ ਰਾਤੋਂ ਰਾਤ ਅਮੀਰ ਹੋ ਕੇ ਫੌਰਨ ਜਾਣਾ ਚਾਹੁੰਦਾ ਹੈ। ਮਨਜਿੰਦਰ ਆਪਦੇ ਆਪ ਨੂੰ ਐਡਵੋਕੇਟ ਤੌਰ ਤੇ ਪ੍ਰੋਜੈਕਟ ਕਰਦੀ ਹੈ, ਸਮਾਰਟਲੀ ਡਰੈਸ ਅਪ ਹੁੰਦੀ ਹੈ, ਹਸੀਨ ਲੜਕੀ ਹੈ, ਤੇ ਉਹਦੇ ਵਿੱਚ ਇਹਨਾਂ ਦੇ ਕਈ ਸੁਪਨੇ ਸਿਰਜੇ ਹੋਣੇ ਆ। ਉਹ ਮਨਜਿੰਦਰ ਮਨਦੀਪ ਦੇ ਫੜੇ ਜਾਣ ਤੋਂ ਬਾਅਦ ਅਸੀਂ
ਸਿੱਧੂ ਸਾਹਿਬ, ਇਹ ਹਸਬੰਡ ਜਿਹੜਾ ਹੈਗਾ, ਇਹ ਵੀ ਨਾਲ ਸੀ ਜਦ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਇਹ ਜਿਹੜੀ ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਸਾਡੇ ਨਾਲ ਇਹਦਾ ਹਸਬੰਡ ਵੀ ਇਹਦੇ ਵਿੱਚ ਨਾਲ ਹੀ ਇਹਦੇ ਵਿੱਚ ਨਾਲ।
ਨਾਲ ਸੀਗਾ ਉਸ ਟਾਈਮ ਜਦ ਵਾਰਦਾਤ ਹੋਈ?
ਦੂਜੀ ਏਜੰਸੀਆਂ ਉੱਤੇ ਵੀ ਸਰ, ਦੂਜੀ ਏਜੰਸੀਆਂ ਦੀ ਵੀ ਜਾਂਚ ਕੀਤੀ ਜਾਊਗੀ ਸਰ, ਦੂਜੀ ਏਜੰਸੀਆਂ ਦੀ ਵੀ ਜਾਂਚ ਜਾਂਚ ਕੀਤੀ ਜਾਊਗੀ, ਕਿਉਂਕਿ ਹੋਰ ਵੀ ਏਜੰਸੀਆਂ ਇੱਥੇ ਹੈਗੀ ਨੇ ਲੁਧਿਆਣਾ ਸ਼ਹਿਰ ਦੇ ਅੰਦਰ।
ਇਹ ਮੈਨੂੰ ਲੱਗਦਾ ਵੀ ਹੁਣ ਤੁਸੀਂ ਇੰਨਾ ਕੇ ਇਹਨਾਂ ਨੂੰ ਸਮਝਾ ਦੇਣਾ। ਤੁਹਾਡੇ ਸਮਝਾਏ ਤੋਂ ਬਾਅਦ ਇਹ ਸਭ ਨੇ ਆਪਦੇ ਸੁਰੱਖਿਆ ਇੰਤਜ਼ਾਮ ਪੂਰੇ ਕਰ ਲੈਣੇ ਆ। ਜਿਹੜੇ ਬੈਂਕਸ ਲੋਕਾਂ ਦੀ ਜਾਨ ਨੂੰ, ਜਿਹੜੀਆਂ ਸੁਰੱਖਿਆ ਏਜੰਸੀਆਂ ਲੋਕਾਂ ਦੀ ਜਾਨ ਨਾਲ ਖਿਲਵਾੜ ਕਰ ਰਹੀਆਂ, ਆਪਦੇ ਸੁਰੱਖਿਆ ਕਰਮਚਾਰੀਆਂ ਨੂੰ ਉਹ ਬੇਗੁਨਾਹ ਜਿਹੜੇ ਵੀਹ ਵੀਹ ਸਾਲ ਦੇ ਬੰਦਿਆਂ ਨੂੰ ਰੱਖ ਕੇ ਬਿਨਾਂ ਕੁਆਲੀ, ਇਹਨਾਂ ਦੇ ਭਰਤੀ ਦਾ ਕੀ ਕ੍ਰਾਈਟੇਰੀਆ? ਇੱਕ ਹੋਰ ਹੈਰਾਨਗੀ ਦੀ ਗੱਲ ਮੈਂ ਸ਼ੇਅਰ ਕਰਨਾ ਚਾਹੂੰਗਾ। ਮੈਂ ਕਿਹਾ ਭਰਤੀ ਦਾ ਕੀ ਕ੍ਰਾਈਟੇਰੀਆ? ਕਹਿੰਦੇ ਜੀ ਜਿਹੜਾ ਸਿਕਿਉਰਿਟੀ ਗਾਰਡ ਉਹ ਦੱਸ ਦਿੰਦਾ ਵੀ ਇਹ ਬੰਦਾ ਚੰਗਾ ਜੀ, ਉਹਨੂੰ ਅਸੀਂ ਇੱਕ ਵਾਰੀ ਵੈਰੀਫਿਕੇਸ਼ਨ ਕਰਾ ਲੈਂਦੇ ਹਾਂ ਵੀ ਪਰਚਾ ਤਾਂ ਨਹੀਂ, ਭਰਤੀ ਕਰ ਲੈਂਦੇ ਹਾਂ। ਕਰੋੜਾਂ ਰੁਪਇਆਂ ਦਾ ਅਮਾਉਂਟ ਆ, ਕਹਤਾ ਜੀ ਇਹਨੂੰ ਭਰਤੀ।
ਲਾਇਸੈਂਸ ਲਈ ਗਿਆ ਸੀ ਜੀ ਕੈਂਸਲ ਲਈ ਉਹਦਾ ਆਇਆ ਜੀ ਡੀਜੀਪੀ ਸਾਹਿਬ ਦਾ।
ਉਹ ਉਹ ਉਹਦੀ ਚਿੱਠੀ ਅਸੀਂ ਡਰਾਫਟ ਕਰ ਲਈ ਕਿਉਂਕਿ ਬਹੁਤ ਸਾਰੀਆਂ ਵੈਲਿਊਏਬਲ ਇਨਪੁਟਸ ਹੈ। ਡੀਜੀ punjab ਨਾਲ ਇਹ ਗੱਲ ਹੋ ਗਈ, ਡੀਜੀ punjab ਨੇ ਅੱਗੇ ਵੀ ਗੱਲ ਕਰ ਲਈ, ਉਹ ਚਿੱਠੀ ਅਸੀਂ ਲਿਖ ਕੇ ਅਸੀਂ ਭੇਜ ਦਿੱਤੀ।
ਕਿਹੜੀ ਜਗ੍ਹਾ ਤੋਂ ਗਿਆ ਜੀ? ਕਿੱਥੇ ਇਕੱਠੇ ਲੁਧਿਆਣੇ ਕਿੰਨੇ ਵਜੇ ਪਹੁੰਚ ਗਏ ਸੀ?
ਇਹ ਕੌਣ ਨਹੀਂ, ਅਲੱਗ-ਅਲੱਗ ਆਏ ਸੀ। ਇੱਕ ਕੌਂਕੇ ਤੋਂ, ਕੌਂਕੇ ਇੱਕ ਗਰੁੱਪ ਦੇ ਚ ਕਿਤੇ ਨਹੀਂ ਕਰਨਾ, ਜਗਰਾਉਂ ਇੱਕ ਪੁਲ ਦੇ ਜਾ ਕੇ ਵਾਰਦਾਤ ਕਰਨੀ ਆ, ਵਾਪਸੀ ਤੇ ਫੇਰ ਜਾ ਕੇ ਮੋਬਾਈਲ ਨਹੀਂ ਯੂਜ਼ ਕਰਨਾ, ਉੱਥੇ ਜਾ ਕੇ ਹੀ ਵੈਨ ਦੇ ਵਿੱਚ ਕੋਲੇ ਮਿਲਣਾ।
ਪੰਜਾਬ ਤੋਂ ਹੀ ਹੈ ਨਾ ਕਿ
ਸਾਰੇ ਬੰਦੇ punjab ਤੋਂ ਨੇ।
ਸਾਹਿਬ, ਮਨਦੀਪ ਤੇ ਮਨਜਿੰਦਰ ਦਾ ਤਾਂ ਸਮਝ ਆ ਗਿਆ ਕਿ ਇਹ ਦੋਨੋਂ ਵੀ ਜਿਹੜੇ ਹੈਗੇ ਮਾਸਟਰਮਾਈਂਡ ਸੀਗੇ। ਬਾਕੀ ਦੇ ਜਿਹੜੇ ਸਾਥੀ ਹੈ, ਉਹ ਇਹਨਾਂ ਦੇ ਦੋਸਤ ਸੀਗੇ, ਰਿਲੇਟਿਵ ਸੀਗੇ ਜਾਂ ਕ੍ਰਾਈਮ ਪਾਰਟਨਰ?
ਨਹੀਂ, ਇਹ ਇਹਨਾਂ ਦੇ ਵਿੱਚੋਂ ਦੇਖੋ ਇੱਕ ਮਿੰਟ, ਬਾਕੀ ਇੱਕ ਤਾਂ ਮਨਦੀਪ ਦਾ ਹਸਬੰਡ ਹੋ ਗਿਆ, ਇੱਕ ਅਰੈਸਟ ਕੀਤਾ ਵਾ ਮਨਦੀਪ ਦਾ ਭਰਾ ਹੋ ਗਿਆ, ਤਿੰਨ ਤਾਂ ਇਹ ਰਿਸ਼ਤੇਦਾਰੀ ਹੋ ਗਏ ਆਪਸ ਦੇ ਵਿੱਚ, ਇੱਕ ਮਨਜਿੰਦਰ ਮਣੀ ਦੇ ਮਾਮੇ ਦਾ ਮੁੰਡਾ ਹੋ ਗਿਆ।
ਯਾਨੀ ਕਿ ਰਿਲੇਟਿਵ ਨੇ ਸਾਰੇ।
ਹਾਂ, ਮਤਲਬ ਕੁਝ ਰਿਲੇਟਡ ਹੈ, ਕੁਝ ਦੋਸਤ ਮਿੱਤਰ, ਗੂੜੀ ਦੋਸਤੀ ਲੈ ਡੁੱਬੀ ਇਹਨਾਂ ਨੂੰ।
ਸਰ, ਛੇਵੇਂ ਬੰਦੇ ਦੀ ਵੀ ਜਾਣਕਾਰੀ ਦੇ ਦਿਓ ਕਿ ਜਿਹੜਾ ਗ੍ਰਿਫਤਾਰ।
ਨਹੀਂ, ਉਹ ਹਜੇ ਅਸੀਂ ਡਿਟੇਲ ਰਿਕਵਰੀ ਕਰਕੇ ਦਿਖਾਵਾਂਗੇ ਤੁਹਾਨੂੰ ਵੀ ਕੀ ਪਤਾ ਕਿੰਨਾ ਪੈਸਾ ਰਿਕਵਰ।